ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਉਠਾਈ ਜਾ ਰਹੀ ਹੈ ਕਿ WTO ਦੇ ਵਿੱਚੋਂ ਖੇਤੀ, ਪੰਜਾਬ, ਭਾਰਤ ਦੀ ਐਗਰੀਕਲਚਰ ਨੂੰ ਬਾਹਰ ਕੱਢਿਆ ਜਾਵੇ। ਤੇ WTO ਤੇ ਇਹਦੇ ਨਾਲ ਹੀ IMF ਤੇ ਵਰਲਡ ਬੈਂਕ, ਇਹ ਤਿੰਨ ਵੱਡੀਆਂ ਸੰਸਥਾਵਾਂ ਏ ਜਿਹੜੀਆਂ ਕਿ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਪੂਰੇ ਵਿਸ਼ਵ ਦੇ ਵਿੱਚ ਇਹ ਫਸਟ ਵਰਲਡ ਕੰਟਰੀਜ਼ ਜਿਹੜੀ ਫ੍ਰੀ ਟ੍ਰੇਡ ਜਾਂ ਫ੍ਰੀ ਮਾਰਕੀਟ ਨੂੰ ਉਤਸ਼ਾਹਿਤ ਕਰਦੇ ਸੀਗੇ, ਖੁੱਲ੍ਹੇ ਵਪਾਰ ਨੂੰ, ਉਹਨਾਂ ਵੱਲੋਂ ਬਣਾਈਆਂ ਗਈਆਂ। ਕਹਿਣ ਨੂੰ ਇਹ ਜਿਹੜੀਆਂ ਸੰਸਥਾਵਾਂ ਹੈਗੀਆਂ ਏ, ਇਹ ਸੰਸਥਾਵਾਂ ਵਿਸ਼ਵ ਦੇ ਵਿੱਚ ਵਪਾਰ ਨੂੰ ਉਤਸ਼ਾਹਿਤ ਕਰਨ ਦੇ ਲਈ ਤੇ ਲੋਕਾਈ ਦੇ ਭਵਿੱਖ ਦੇ ਲਈ, ਚੰਗੇਰੇ ਭਵਿੱਖ ਦੇ ਲਈ ਤੇ ਸਭ ਦੇਸ਼ਾਂ ਦੇ ਬਰਾਬਰ ਵਿਕਾਸ ਦੇ ਲਈ ਬਣਾਈਆਂ ਗਈਆਂ। ਪਰ ਅਸਲ ਵਿੱਚ ਇਹ ਤਿੰਨੇ ਹੀ ਜਿਹੜੀਆਂ ਸੰਸਥਾਵਾਂ ਹੈਗੀਆਂ ਏ, ਇਹ ਸੰਸਥਾਵਾਂ ਫਸਟ ਵਰਲਡ ਕੰਟਰੀਜ਼ ਆ ਕਿ ਅਮਰੀਕਾ, ਕੈਨੇਡਾ, ਯੂਰਪੀ ਯੂਨੀਅਨ, ਜਾਪਾਨ, ਚਾਈਨਾ ਵੀ ਆ ਜਾਂਦੇ ਆ। ਤਾਂ ਇਹ ਇਹਨਾਂ ਤਿੰਨਾਂ ਸੰਸਥਾਵਾਂ ਦੀ ਕਾਰਜਸ਼ੈਲੀ ਨੂੰ ਤੇ ਇਹਨਾਂ ਦੇ ਡਿਸੀਜਨ ਮੇਕਿੰਗ ਨੂੰ, ਇਹਨਾਂ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਦੇ ਆ। ਤਾਂ ਉਹਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਇਹ ਲਗਾਤਾਰ ਜ਼ੋਰ ਪਾਇਆ ਜਾ ਰਿਹਾ ਹੈ ਕਿ ਖੇਤੀ ਜਿਹੜੀ ਹੈਗੀ ਆ, ਖੇਤੀ ਥਰਡ ਵਰਲਡ ਕੰਟਰੀਜ਼ ਆ ਜਿਹੜੀਆਂ, ਮਤਲਬ ਜਿਹਨੂੰ ਕਹਿ ਦਿੰਦੇ ਆ ਵੀ ਜਿਹੜੇ ਵਿਕਾਸਸ਼ੀਲ ਦੇਸ਼ ਆ, ਜਿਹ 'ਚ ਭਾਰਤ ਵੀ ਆਉਂਦਾ ਹੈ, ਅਫਰੀਕਾ ਦੇ ਦੇਸ਼ ਆਉਂਦੇ ਆ, ਉਹਨਾਂ ਦੇ ਵਿੱਚ ਖੇਤੀ ਦੀਆਂ ਜਿਹੜੀਆਂ ਸਬਸਿਡੀਆਂ ਉਹ ਲਗਾਤਾਰ ਖਤਮ ਕੀਤੀਆਂ ਜਾਣ। ਤੇ ਇਹਦੇ ਵਿੱਚ ਜਿਹੜੀ ਅਸੀਂ ਬਹੁਤ ਵੱਡੀ ਪੱਧਰ ਤੇ, ਜਿਵੇਂ ਭਾਰਤ ਵੀ ਆ, ਬਹੁਤ ਵੱਡੇ ਪੱਧਰ ਤੇ ਭਾਰਤ ਆਪਣਾ ਅੰਨ ਦਾ ਭੰਡਾਰ ਕਰਕੇ ਰੱਖਦਾ, ਫੂਡ ਸਟਾਕ ਹੋਲਡਿੰਗ ਜਿਹਨੂੰ ਕਹਿ ਦਿੰਦੇ ਆ। ਫੂਡ ਸਟਾਕ ਹੋਲਡਿੰਗ ਤੇ ਵੀ ਲਗਾਤਾਰ ਹਮਲੇ ਹੋ ਰਹੇ ਆ ਫਸਟ ਵਰਲਡ ਕੰਟਰੀਜ਼ ਦੁਆਰਾ। WTO ਦੀਆਂ ਪਿਛਲੀਆਂ ਜਿੰਨੀਆਂ ਵੀ ਕਾਨਫਰੰਸਾਂ ਹੋਈਆਂ ਏ ਕਿ ਮਤਲਬ ਕਿ ਫੂਡ ਸਟਾਕ ਹੋਲਡਿੰਗ ਜਿਹੜੀ ਕਰ ਰਿਹਾ ਭਾਰਤ ਕਰ ਰਿਹਾ ਏ, ਤੇ ਉਹ ਖਤਮ ਕੀਤੀ ਜਾਵੇ। ਫੂਡ ਸਟਾਕ ਹੋਲਡਿੰਗ ਦਾ ਹੀ ਵੱਡਾ ਹਿੱਸਾ MSP ਆ, ਮਿਨੀਮਮ ਸਪੋਰਟ ਪ੍ਰਾਈਸ ਜਿਹਨੂੰ ਅਸੀਂ ਕਹਿ ਦਿੰਦੇ, ਘੱਟੋ ਘੱਟ ਸਮਰਥਨ ਮੁੱਲ, ਤਾਂ ਉਹਨੂੰ ਵੀ ਖਤਮ ਕੀਤਾ ਜਾਵੇ ਤੇ ਨਾਲ ਦੀ ਨਾਲ ਜਿੰਨੀਆਂ ਸਬਸਿਡੀਆਂ ਦੇ ਰਹੀ ਆ ਭਾਰਤ ਸਰਕਾਰ, ਉਹਨੂੰ ਖਤਮ ਕੀਤਾ ਜਾਵੇ। ਤਾਂ ਇੱਕ ਤਾਂ ਇਹ ਸਮਝ ਲੈਣਾ ਚਾਹੀਦਾ ਕਿ ਸਾਡੇ ਦੇਸ਼ ਦੇ ਵਿੱਚ ਇੰਨੀ ਗਰੀਬੀ ਆ, ਲਗਭਗ ਭਾਰਤ ਦੇ ਵਿੱਚ 80 ਕਰੋੜ ਲੋਕਾਂ ਨੂੰ, 80 ਕਰੋੜ ਲੋਕਾਂ ਨੂੰ ਅਨਾਜ ਜਾਂ ਮਤਲਬ ਕਹਿ ਲਓ ਵੀ ਉਹਨਾਂ ਨੂੰ ਖਾਣ ਪੀਣ ਦੀਆਂ ਵਸਤਾਂ ਜਿਹੜੀਆਂ ਹੈਗੀਆਂ ਉਹ ਪ੍ਰੋਵਾਈਡ ਕੀਤੀਆਂ ਜਾਂਦੀਆਂ ਫੂਡ ਸਟਾਕ ਹੋਲਡਿੰਗ, ਅੰਨ ਭੰਡਾਰ ਦੁਆਰਾ। ਤਾਂ ਉਹ ਅੰਨ ਭੰਡਾਰ ਦੁਆਰਾ, ਜਿਹੜਾ ਫੂਡ ਸਟਾਕ ਹੋਲਡਿੰਗ ਦੁਆਰਾ ਗਰੀਬੀ ਨੂੰ ਕੰਟਰੋਲ ਕੀਤਾ ਜਾਂਦਾ ਹੈ। ਤੇ ਜੇਕਰ ਇਹ ਅੰਨ ਭੰਡਾਰ ਖਤਮ ਕਰ ਦਿੱਤੇ ਗਏ ਤਾਂ ਗਰੀਬੀ ਹੋਰ ਬਦ ਤੋਂ ਬਦਤਰ ਹੋਊਗੀ ਭਾਰਤ ਦੇ ਵਿੱਚ। ਤੇ MSP food stock holding ਦੇ ਲਈ, ਅੰਨ ਭੰਡਾਰ ਦੇ ਲਈ ਇੱਕ ਵੱਡਾ, ਮਤਲਬ ਕਹਿ ਲਓ ਵੀ ਇੱਕ ਕਾਰਗਰ ਤਰੀਕਾ ਜਿਹਦੇ ਥਰੂ ਅਸੀਂ ਭਾਰਤ ਫੂਡ ਸਟਾਕ ਹੋਲਡਿੰਗ ਕਰਦਾ ਹੈ। ਤਾਂ ਜਿਹੜਾ ਹੁਣ ਵਿਸ਼ਵ WTO ਦੀ ਜਿਹੜੀ ਕਾਨਫਰੰਸ ਹੋਣ ਜਾ ਰਹੀ ਹੈ ਅਬੂ ਧਾਬੀ ਦੇ ਵਿੱਚ, ਉਹਦੇ ਵਿੱਚ ਜਿੰਨੇ ਵੀ ਜਿਹੜੇ ਦੇਸ਼ ਹੈਗੇ, ਜਿਵੇਂ USA, Brazil, Australia, Canada ਦੁਆਰਾ ਜ਼ੋਰ ਪਾਇਆ ਜਾ ਰਿਹਾ ਕਿ ਭਾਰਤ ਆਪਦੇ ਤੇ ਕਿਸਾਨਾਂ ਦੀਆਂ ਸਬਸਿਡੀਆਂ ਖਤਮ ਕਰੇ ਤੇ ਉਹਦੇ ਨਾਲ ਜਿਹੜੀ ਫੂਡ ਸਟਾਕ ਹੋਲਡਿੰਗ ਆ, ਜਿਹੜੀ ਉਹਦੀ ਨੀਤੀ ਹੈਗੀ, ਉਹਨੂੰ ਖਤਮ ਕਰੇ। ਭਾਰਤ ਹਾਲਾਂਕਿ ਮਤਲਬ ਪਹਿਲਾਂ ਵੀ ਭਾਰਤ ਕੋਲੇ ਇੱਕ ਜਿਹੜਾ ਰਾਹ ਸੀਗਾ, ਉਹ ਰਾਹ ਸੀਗਾ ਜਿਹੜਾ ਪੀਸ ਕਲੌਜ਼ ਆ। ਪੀਸ ਕਲੌਜ਼ ਦੇ ਥਰੂ ਭਾਰਤ ਲਗਾਤਾਰ ਮਤਲਬ ਕਿ ਇਸ ਜਿਹੜਾ ਹਮਲਾ ਹੋ ਰਿਹਾ ਇਹਨਾਂ ਦੇਸ਼ਾਂ ਦੁਆਰਾ, ਉਹਨਾਂ ਤੋਂ ਬਚਦਾ ਆ ਰਿਹਾ ਸੀ। ਪਰ ਜਿਵੇਂ ਕਿ ਅਸੀਂ ਪਿੱਛੇ 2015 ਦੇ ਵਿੱਚ ਦੇਖਿਆ ਏ, 2015 ਦੇ ਵਿੱਚ ਵੀ ਭਾਰਤ ਦਾ ਜਿਹੜਾ ਕਮਰਸ ਦਾ ਜਿਹੜਾ ਮਿਨਿਸਟਰ ਸੀਗਾ, ਉਹਨੇ ਮਤਲਬ ਕਿ US ਅੱਗੇ ਕਿਵੇਂ ਗੋਡੇ ਟੇਕੇ ਆ ਨੀਤੀਆਂ ਦੇ ਪੱਧਰ ਤੇ, ਤੇ ਕਿਵੇਂ ਮਤਲਬ ਕਿ ਜਿਹੜੀਆਂ ਫਸਟ ਵਰਲਡ ਕੰਟਰੀਜ਼ ਆ ਜਿਹੜੀਆਂ, ਜਿਹੜੇ ਬ੍ਰਾਜ਼ੀਲ ਹੋ ਗਿਆ ਜਾਂ ਬ੍ਰਾਜ਼ੀਲ ਦੇ ਨਾਲ ਨਾਲ ਜਿਹੜੀਆਂ ਮੋਹਰੀ ਭੂਮਿਕਾ ਨਿਭਾਉਣੇ USA ਹੋ ਗਿਆ ਨਾ, ਉਹਨਾਂ ਦੀ ਕਿਵੇਂ ਮਤਲਬ ਕਹਿ ਲਓ ਵੀ ਉਹਨਾਂ ਦੀਆਂ ਜਿਹੜੀਆਂ ਐਗਰੋ ਕਾਰਪੋਰੇਸ਼ਨਾਂ ਵੱਡੀਆਂ, ਕਿਉਂਕਿ ਉਹਨਾਂ ਦੇਸ਼ਾਂ ਦੇ ਵਿੱਚ ਛੋਟੀ ਕਿਸਾਨੀ ਨਹੀਂ ਹੈਗੀ, ਉੱਥੇ ਵੱਡੀਆਂ ਐਗਰੋ ਫਰਮਾਂ ਏ, ਖੇਤੀਬਾੜੀ ਫਰਮਾਂ ਏ। ਤੇ ਇੱਕ ਪਾਸੇ ਤਾਂ ਇਹ ਦੇਸ਼ ਜਿਹੜੇ ਹੈਗੇ ਫਸਟ ਵਰਲਡ ਦੇ, ਆਪਦੀ ਕਿਸਾਨੀ ਨੂੰ ਤਾਂ ਬਹੁਤ ਵੱਡੀ ਪੱਧਰ ਤੇ ਸਬਸਿਡੀ ਦੇ ਰਹੇ ਆ, ਤੇ ਦੂਜੇ ਪਾਸੇ ਭਾਰਤ ਜਾਂ ਭਾਰਤ ਵਰਗੇ ਜਿਹੜੇ ਪਛੜੇ ਦੇਸ਼ ਆ, ਉਹਨਾਂ ਦੀ, ਕਿਉਂਕਿ ਇੱਥੇ ਸੀਮਾਂਤ ਕਿਸਾਨੀ ਆ, ਛੋਟੀ ਕਿਸਾਨੀ ਆ, ਇੱਥੇ ਕਿਸਾਨੀ ਜਿਹੜੀ ਹੈਗੀ ਸਬਸਿਡੀ ਤੋਂ ਬਿਨਾਂ ਨਹੀਂ ਬਚ ਸਕਦੀ, ਇੱਥੇ ਕਿਸਾਨੀ MSP ਤੋਂ ਬਿਨਾਂ ਨਹੀਂ ਬਚ ਸਕਦੀ। ਤਾਂ ਇੱਥੋਂ ਦੇ ਕਿਸਾਨਾਂ ਤੇ ਕਿਵੇਂ ਇੱਕ ਜ਼ੋਰ ਪਾਇਆ ਜਾ ਰਿਹਾ ਇੱਥੋਂ ਦੀ ਕਿਸਾਨੀ ਤੇ ਕਿ ਵੀ ਜਿਹੜੀ ਫੂਡ ਸਬਸਿਡੀ ਤੁਸੀਂ ਖਤਮ ਕਰੋ, ਤਾਂ ਜਿਹੜੀ ਫੂਡ ਸਟਾਕ ਹੋਲਡਿੰਗ ਵੀ ਖਤਮ ਕਰੋ ਤੇ MSP ਵੀ ਖਤਮ ਕਰੋ। ਤਾਂ ਮਤਲਬ ਕਿ ਇੱਕ ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਜਿਹੜੀ WTO ਜਾਂ ਇਹੋ ਜਿਹੀਆਂ ਸੰਸਥਾਵਾਂ, ਇਹ ਕੋਈ ਨਿਰਪੱਖ ਸੰਸਥਾਵਾਂ ਨਹੀਂ। ਇਹ ਵਿਸ਼ਵ ਦੇ ਵਿੱਚ ਮਤਲਬ ਕਹਿ ਲਓ ਵੀ ਜਿਹੜੀਆਂ ਵੱਡੀਆਂ ਐਗਰੀ ਕਾਰਪੋਰੇਸ਼ਨਾਂ, ਜਿਹੜੀਆਂ ਵੱਡੀਆਂ ਮਤਲਬ ਖੇਤੀ ਦੀਆਂ ਵੱਡੀਆਂ ਫਰਮਾਂ ਹੈ, ਜਿਹੜੀਆਂ ਵੱਡੀਆਂ ਇੱਕ ਮਤਲਬ ਕਹਿ ਲਓ ਵੀ ਕਾਰਪੋਰੇਟ ਘਰਾਣੇ ਖੇਤੀ ਦੇ ਵਿੱਚ ਜਿਹੜੇ ਪ੍ਰਵੇਸ਼ ਕਰ ਚੁੱਕੇ ਆ, ਉਹਨਾਂ ਇੱਕ ਪਾਸੇ ਤਾਂ ਫਸਟ ਵਰਲਡ ਦੀ ਖੇਤੀ ਹੈ, ਦੂਜੇ ਪਾਸੇ ਥਰਡ ਵਰਲਡ ਦੀ ਜਿਹੜੀ ਖੇਤੀ ਹੈ, ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਉੱਥੇ 5-5, 10-10 ਹਜ਼ਾਰ ਕਿੱਲਿਆਂ ਦੇ ਵਿੱਚ ਇੱਕ ਫਰਮਾਂ ਦੁਆਰਾ ਖੇਤੀ ਕੀਤੀ ਜਾਂਦੀ। ਇੱਥੇ ਇੱਕ ਛੋਟਾ ਕਿਸਾਨ ਆ ਜਿਹਦੇ ਕੋਲੇ ਵੀ 5 ਕਿੱਲਿਆਂ ਤੋਂ ਜਾਂ 2 ਕਿੱਲਿਆਂ ਤੋਂ ਲੈ ਕੇ 50 ਕਿੱਲਿਆਂ ਤੱਕ ਦੀ ਖੇਤੀ ਆ। ਤਾਂ ਜਿਹੜਾ ਇਹ ਅਬੂ ਧਾਬੀ ਦੇ ਵਿੱਚ ਜਿਹੜੀ 26 ਤਰੀਕ ਤੋਂ ਜਿਹੜੀ WTO ਦੀ ਕਾਨਫਰੰਸ ਹੋ ਰਹੀ ਹੈ, ਜਿਹਦੇ ਵਿੱਚ ਕਿ ਸਾਰੇ ਦੇਸ਼ਾਂ ਦੇ ਪ੍ਰਤੀਨਿਧ ਸ਼ਾਮਲ ਹੋਣਗੇ, ਉਸ ਤੇ ਵੀ ਦਬਾਅ ਪਾਉਣ ਦੇ ਲਈ ਕਿਸਾਨਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਕਿ WTO ਚੋਂ ਭਾਰਤ ਦੀ ਖੇਤੀ ਨੂੰ, ਇਹਦੀ ਮਤਲਬ ਕਹਿ ਲਓ ਵੀ ਇਹਦੇ ਪੂਰੇ ਐਗਰੀਕਲਚਰ ਨੂੰ ਬਾਹਰ ਕੀਤਾ ਜਾਵੇ। ਤਾਂ ਮਤਲਬ ਇਹ ਇੱਕ ਬਹੁਤ ਜ਼ਰੂਰੀ ਮੰਗ ਆ ਤੇ ਇਹਨੂੰ ਸਮਝਣਾ ਸਾਡੇ ਲਈ ਬੜਾ ਜ਼ਰੂਰੀ ਆ। ਤੇ ਇਸ ਤਰ੍ਹਾਂ ਦੀਆਂ ਹੋਰ ਸਾਰੀਆਂ ਜਿਹੜੀਆਂ ਆਉਣ ਵਾਲੀਆਂ ਗਤੀਵਿਧੀਆਂ ਏ, ਉਹਨਾਂ ਦੇ ਨਾਲ ਵੀ ਤੁਸੀਂ REBEL Podcast ਦੇ ਰਾਹੀਂ ਜੁੜੇ ਰਹੋ ਤੇ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਖੇਤੀ, ਕਿਸਾਨੀ ਤੇ ਇਸ ਦੇ ਨਾਲ ਹੀ ਰਾਜਨੀਤੀ, ਸਾਹਿਤ, ਸੱਭਿਆਚਾਰ ਬਾਰੇ, ਭਾਸ਼ਾ ਬਾਰੇ ਨਵੀਂ ਜਿਹੜੀ ਜਾਣਕਾਰੀ ਆ ਤੇ ਨਵੇਂ ਮਸਲਿਆਂ ਨਾਲ ਤੁਹਾਨੂੰ ਮੁਖਾਤਬ ਕਰਾਉਂਦੇ ਰਹਾਂਗੇ।